PEHLI AWAAZ LIVE channel ਵੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਨਮਸਕਾਰ। ਆਓ ਸੁਣਦੇ ਹਾਂ ਅੱਜ ਦੀ ਖਬਰ। ਲੁਧਿਆਣਾ ਦੇ ਐਮਸੀ ਦੇ ਚੁਣੇ ਗਏ ਡਿਪਟੀ ਮੇਅਰ ਪ੍ਰਿੰਸ ਜੋਹਰ ਦੇ ਗ੍ਰਹਿ ਵਿਖੇ ਗੱਲਬਾਤ ਕਰਦਿਆਂ ਦੱਸਿਆ ਕਿ ਮੈਂ ਕਾਫੀ ਸਮੇਂ ਤੋਂ ਪਾਰਟੀ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਕੰਮ ਕੀਤਾ ਹੈ। ਇਹ ਵੀ ਦੱਸਿਆ ਕਿ ਮੈਨੂੰ ਬਿਲਕੁਲ ਵੀ ਨਹੀਂ ਪਤਾ ਸੀ ਕਿ ਮੈਨੂੰ ਪਾਰਟੀ ਵੱਲੋਂ ਇੰਨਾ ਵੱਡਾ ਤੋਹਫਾ ਨਸੀਬ ਹੋਵੇਗਾ। ਡਿਪਟੀ ਮੇਅਰ ਨੇ ਕਿਹਾ, ਮੈਂ ਪਾਰਟੀ ਦੇ ਹਾਈ ਕਮਾਂਡ ਦਾ ਧੰਨਵਾਦ ਕਰਦਾ ਹਾਂ। ਉਹਨਾਂ ਨੇ ਕਿਹਾ, ਲੁਧਿਆਣਾ ਦੀ ਜਨਤਾ ਦਾ ਵੀ ਧੰਨਵਾਦ ਕਰਦਾ ਹਾਂ ਅਤੇ ਇਲਾਕੇ ਦੇ ਲੋਕਾਂ ਦਾ ਪਹਿਲ ਦੇ ਆਧਾਰ ਤੇ ਕੰਮ ਕਰਾਂਗਾ। ਮੁੱਖ ਸੰਪਾਦਕ ਪਰਮਜੀਤ ਸਿੰਘ ਕਪੂਰ ਦੀ ਰਿਪੋਰਟ, ਕੈਮਰਾਮੈਨ ਸਨੀ ਮੱਕੜ ਦੇ ਨਾਲ ਪਹਿਲੀ ਆਵਾਜ਼ ਲਾਈਵ ਤੋਂ।
ਦੇਖੋ, ਪਹਿਲਾਂ ਤਾਂ ਮੈਂ ਸਭ ਤੋਂ ਪਹਿਲਾਂ ਤਾਂ ਮੈਂ ਸ਼ੁਕਰਾਨਾ ਕਰਦਾ ਪਰਮਾਤਮਾ ਦਾ, ਜਿਨ੍ਹਾਂ ਨੇ ਅੱਜ ਐਡਾ ਵੱਡਾ ਦਿਨ ਮੇਰੀ ਝੋਲੀ 'ਚ ਪਾਤਾ ਖੁਸ਼ੀਆਂ ਨਾਲ, ਹੈ ਨਾ। ਅਤੇ ਫਿਰ ਮੈਂ ਧੰਨਵਾਦ ਕਰਦਾ ਆਪਣੇ ਇਸ ਹਲਕੇ ਤੋਂ ਐਮ ਐਲ ਏ ਸਰਦਾਰ ਕੁਲਵੰਤ ਸਿੰਘ ਸਿੱਧੂ ਜੀ ਦਾ, ਸਮੁੱਚੀ ਆਮ ਆਦਮੀ ਪਾਰਟੀ ਸੀ ਐਮ ਸਾਹਿਬ ਦਾ, ਮੰਤਰੀ ਸਾਹਿਬ ਦਾ, ਪੰਜਾਬ ਪ੍ਰਧਾਨ ਜੀ ਦਾ, ਸਾਰੇ ਐਮ ਐਲ ਏ ਸਾਹਿਬ ਲੀਡਰਸ਼ਿਪ ਦਾ। ਮੈਂ ਆਪਣੇ ਖਾਸ ਕਰਕੇ ਆਪਣੇ ਵਾਰਡ ਦੇ ਸਾਰੇ ਵੋਟਰ ਸਾਹਿਬਾਨਾਂ ਦਾ, ਸਾਰਿਆਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਪਹਿਲਾਂ ਤਾਂ ਮੈਨੂੰ ਇਸ ਵਾਰਡ ਤੋਂ ਇਲੈਕਸ਼ਨ ਜਿਤਾ ਕੇ ਭੇਜਿਆ ਅਤੇ ਫਿਰ ਆਮ ਆਦਮੀ ਪਾਰਟੀ ਨੇ, ਸਮੁੱਚੀ ਲੀਡਰਸ਼ਿਪ ਨੇ ਜੋ ਵਿਸ਼ਵਾਸ ਜਤਾਇਆ ਡਿਪਟੀ ਮੇਅਰ ਦਾ ਅਹੁਦਾ ਦੇ ਕੇ ਇੱਕ ਨਿਮਾਣੇ ਜਿਹੇ ਵਰਕਰ ਨੂੰ। ਮੈਂ ਤਾਂ ਦਰੀਆਂ, ਝੰਡੇ, ਡੰਡੇ, ਪੋਸਟਰ ਲਾਉਂਦਾ ਹੁੰਦਾ ਸੀ ਗਲੀਆਂ 'ਚ ਜਾ ਕੇ ਅਤੇ ਪਾਰਟੀ ਦਾ ਹਮੇਸ਼ਾ ਪ੍ਰਚਾਰ ਕਰਦੇ ਸੀ। ਅੱਜ ਗਲੀਆਂ ਤੋਂ ਚੱਕ ਕੇ ਲੁਧਿਆਣੇ ਦਾ ਡਿਪਟੀ ਮੇਅਰ ਬਣਾ ਤਾ ਆਮ ਆਦਮੀ ਪਾਰਟੀ ਨੇ। ਮੈਂ ਸਾਰੀ ਪਾਰਟੀ, ਸਾਰੀ ਲੀਡਰਸ਼ਿਪ ਦਾ ਤਹਿ ਦਿਲੋਂ ਧੰਨਵਾਦ ਕਰਦਾ।
ਸਰ, ਤੁਹਾਨੂੰ ਪਤਾ ਸੀਗਾ ਪਹਿਲਾਂ ਕਿ ਮੈਂ ਡਿਪਟੀ ਮੇਅਰ ਬਣਾਉਣਗੇ?
ਨਹੀਂ, ਮੈਂ ਅੱਜ ਸਵੇਰੇ ਆਪਣੇ ਘਰੋਂ ਜਦੋਂ ਚੱਲਿਆ, ਮੇਰਾ ਸਿਰਫ ਇੱਕ ਮੇਰਾ ਦੋਸਤ ਨਾਲ ਸੀ। ਮੈਂ ਆਪ ਆਪਣੀ ਗੱਡੀ ਚਲਾ ਕੇ ਲੈ ਗਿਆ, ਮੇਰੇ ਦੋਸਤ ਨੂੰ ਗੱਡੀ ਨਹੀਂ ਚਲਾਉਣੀ ਆਉਂਦੀ ਸੀ। ਅਸੀਂ ਦੋਨੇ ਚਲੇ ਗਏ ਅਤੇ ਮੈਂ ਉੱਥੇ ਜਾ ਕੇ ਜਦੋਂ ਅਸੀਂ ਬੈਠੇ ਤਾਂ ਮੈਨੂੰ ਕੁਛ ਵੀ ਨਹੀਂ ਪਤਾ ਸੀਗਾ ਕਿ ਅੱਜ ਮੈਨੂੰ ਡਿਪਟੀ ਮੇਅਰ ਮਿਲਣੀ ਆ। ਅਤੇ ਜਦੋਂ ਮੇਰਾ ਨਾਮ ਅਨਾਊਂਸ ਹੋਇਆ, ਮੈਨੂੰ ਉਦੋਂ ਹੀ ਪਤਾ ਲੱਗਿਆ ਕਿ ਮੈਂ ਲੁਧਿਆਣੇ ਸ਼ਹਿਰ ਤੋਂ, ਜਦੋਂ ਮੇਰਾ ਨਾਮ ਅਨਾਊਂਸ ਹੋਇਆ ਵੀ ਪ੍ਰਿੰਸ ਜੋਹਰ ਡਿਪਟੀ ਮੇਅਰ, ਮੈਨੂੰ ਉਸ ਟਾਈਮ ਹੀ ਪਤਾ ਲੱਗਿਆ।
ਸਰ, ਲੁਧਿਆਣਾ ਸ਼ਹਿਰ ਵਿੱਚ ਵਿਕਾਸ ਦਾ ਤੁਸੀਂ ਕਿਸ ਤਰ੍ਹਾਂ ਦਾ ਮੁੱਦਾ ਲੈ ਕੇ ਆਓਗੇ?
ਦੇਖੋ, ਜਿਹੜੇ ਪੁਰਾਣੇ ਮੇਅਰ ਸੀ ਜਾਂ ਪੁਰਾਣੇ ਆਪਣਾ ਸਰਕਾਰਾਂ ਸੀਗੀਆਂ, ਚਲੋ ਮੈਂ ਕਿਸੇ ਨੂੰ ਮਾੜਾ ਨਹੀਂ ਕਹਿੰਦਾ, ਪਰ ਲੁਧਿਆਣੇ ਵਿੱਚ ਨਾ ਤਾਂ ਕੋਈ ਡਿਵੈਲਪਮੈਂਟ ਦੇ ਪਹਿਲਾਂ ਕੰਮ ਹੋਏ ਇੰਨੇ ਜ਼ਿਆਦਾ ਅਤੇ ਨਾ ਹੀ ਜਿਹੜਾ ਖਾਸ ਕਰਕੇ ਦੇਖੋ ਕਿੰਨੀ ਛੋਟੀ ਜਿਹੀ ਗੱਲ ਮੈਂ ਕਰਨ ਲੱਗਿਆ ਵੀ ਆ ਪਾਣੀ ਸੀਵਰੇਜ ਦੇ ਮੁੱਦੇ ਨਹੀਂ ਹੱਲ ਹੋਏ ਸਾਡੇ ਕੋਲ ਅਜੇ ਤੱਕ। ਵੀ ਦੇਸ਼ ਆਜ਼ਾਦ ਹੋਏ ਨੂੰ ਕਿੰਨਾ ਟਾਈਮ ਹੋ ਗਿਆ, ਕਿੰਨੀਆਂ ਚ ਕਿੰਨੇ ਮੇਅਰ ਬਣ ਚੁੱਕੇ ਨੇ, ਕਿੰਨੀਆਂ ਵਿਧਾਨ ਸਭਾ ਬਣ ਚੁੱਕੀਆਂ, ਪਰ ਅੱਜ ਵੀ ਲੋਕ ਪਾਣੀ ਨੂੰ, ਗੰਦੇ ਪਾਣੀ ਤੋਂ, ਸਫਾਈ ਤੋਂ ਹੀ ਬਹੁਤ ਵੱਡਾ ਮਸਲਾ ਬਣਾਏ ਹੋਏ ਨੇ, ਜਦ ਕਿ ਇਹ ਬਹੁਤ ਛੋਟੀ ਕਾਮਨ ਚੀਜ਼ਾਂ ਸੀ, ਸਾਡੇ ਸਾਰਿਆਂ ਦੇ ਫਰਜ਼ ਬਣਦੇ ਸੀ। ਪਹਿਲ ਦੇ ਆਧਾਰ 'ਤੇ ਤਾਂ ਸਾਰਾ ਇਹੀ ਕੰਮ ਅਤੇ ਪਲੱਸ ਦੂਜਾ ਜਿਹੜਾ ਸਾਡਾ ਮੇਨ ਫੋਕਸ ਆ, ਜਿਹੜਾ ਇੱਕ ਬੁੱਢਾ ਨਾਲੇ ਦੇ ਕਰਕੇ ਬਹੁਤ ਲੰਬੇ ਸਮੇਂ ਤੋਂ।
ਹੁਣ ਮੈਂ ਸਰ ਉੱਥੇ ਹੀ ਤੁਹਾਨੂੰ ਰੋਕਦਾ ਹੈਗਾ।
ਹਾਂਜੀ।
ਸਵਰਗੀ ਗੋਗੀ ਜੀ ਦਾ ਇਹ ਸੁਪਨਾ ਸੀਗਾ ਬੁੱਢੇ ਨਾਲੇ ਦਾ ਕਿ ਸਫਾਈ ਦਾ, ਉਹਨਾਂ ਨੇ ਉਦਘਾਟਨ ਵੀ ਕੀਤਾ ਸੀਗਾ, ਫਿਰ ਉਸ ਤੋਂ ਬਾਅਦ ਉਹਨਾਂ ਨੇ ਉਹ ਤੋੜਿਆ।
ਹੂੰ ਹਾਂਜੀ ਹਾਂਜੀ ਹੂੰ
ਤੁਸੀਂ ਇਸ ਬਾਰੇ ਕੀ ਮੁੱਦਾ ਉਠਾਓਗੇ?
ਦੇਖੋ, ਇਹ ਪਹਿਲਾਂ ਤਾਂ ਸਾਡੇ ਜਿਹੜੇ ਗੋਗੀ ਜੀ ਸੀ, ਮੇਰੇ ਬਹੁਤ ਵਧੀਆ ਰਿਲੇਸ਼ਨ ਸੀ ਉਹਨਾਂ ਨਾਲ, ਕਿਉਂਕਿ ਮੈਂ ਵੀ ਕਾਂਗਰਸ ਪਾਰਟੀ 'ਚ ਸੀ, ਉਹ ਵੀ ਕਾਂਗਰਸ ਪਾਰਟੀ 'ਚ। ਮੈਂ ਵਾਰਡ ਪ੍ਰਧਾਨ ਸੀ, ਉਹ ਜ਼ਿਲ੍ਹਾ ਪ੍ਰਧਾਨ ਸੀ। ਅਸੀਂ ਕਾਫੀ ਮੀਟਿੰਗਾਂ ਕੰਮ ਇਕੱਠੇ ਕਰਦੇ ਰਹੇ ਹਾਂ। ਇਲੈਕਸ਼ਨਾਂ ਦੇ ਵਿੱਚ ਵੀ ਅਸੀਂ ਇੱਕ ਦੂਜੇ ਦੇ ਨਾਲ ਕੰਮ ਕੀਤਾ, ਉਹਨਾਂ ਨੇ ਮੇਰੀ ਬਹੁਤ ਮਦਦ ਕੀਤੀ ਹਮੇਸ਼ਾ ਲੋੜ ਅਨੁਸਾਰ। ਅਤੇ ਗੋਗੀ ਜੀ ਦੇ ਚਲੇ ਜਾਣ ਨਾਲ ਸਾਨੂੰ ਤਾਂ ਦੇਖੋ ਹਮੇਸ਼ਾ ਹੀ ਘਾਟਾ ਮਹਿਸੂਸ ਹੋਣਾ ਵਾ ਕਿ ਮੇਰੇ ਤਾਂ ਵੱਡੇ ਭਰਾ ਸੀਗੇ ਉਹ, ਪਰ ਜਿਹੜਾ ਉਹਨਾਂ ਨੇ ਜੋ ਮੁੱਦਾ ਸੀ, ਜੋ ਉਹਨਾਂ ਦਾ ਸੁਪਨਾ ਸੀ, ਇਹ ਅਸੀਂ ਸਾਰੇ ਇਕੱਠੇ ਹੋ ਕੇ ਸਾਰੇ ਸਾਰੀ ਲੀਡਰਸ਼ਿਪ ਦੇ ਮਨ 'ਚ ਵੀ ਅੱਜ ਇਹੀ ਗੱਲ ਆ, ਸਾਰੇ ਐਮ ਐਲ ਏ ਸਾਹਿਬਾਨਾਂ ਦੇ ਮਨ 'ਚ ਆ ਵੀ ਜੋ ਗੋਗੀ ਜੀ ਦਾ ਸੁਪਨਾ ਸੀ ਵੀ ਉਹ ਅਸੀਂ ਸਾਰੇ ਰਲ ਕੇ ਇਕੱਠੇ ਸਾਕਾਰ ਕਰਾਂਗੇ।
ਸਰ, ਗੰਦੇ ਨਾਲੇ ਦਾ ਜਿਹੜਾ ਮੁੱਦਾ ਹੈ, ਇਹ ਸਿਰਫ ਡਾਈਂਗਾਂ ਤੇ ਹੀ ਰੁਕਿਆ ਹੋਇਆ, ਇਹਨਾਂ ਦੇ ਕੋਈ ਐਕਸ਼ਨ ਲਿਆ ਜਾਏਗਾ?
ਬਿਲਕੁਲ ਜੀ, ਬਿਲਕੁਲ। ਜੋ
ਲੇਕਿਨ ਕਾਫੀ ਸਮੇਂ ਬੀਤੇ, ਕਈ ਪਾਰਟੀਆਂ ਆਉਂਦੀਆਂ, ਬਸ ਇਹੀ ਲਾਰੇ ਲਾ ਕੇ ਨਿਕਲ ਜਾਂਦੀਆਂ।
ਦੇਖੋ, ਆਮ ਆਦਮੀ ਪਾਰਟੀ ਇੱਕ ਇਹੋ ਜਿਹੀ ਪਾਰਟੀ ਹੈ, ਤੁਸੀਂ ਤੁਸੀਂ ਇਹ ਦੇਖੋ ਕਿੱਡੀ ਮਿਸਾਲ, ਮੈਂ ਤੁਹਾਡੇ ਸਾਹਮਣੇ ਬੈਠਾ। ਮੈਂ ਨਾ ਤਾਂ ਬਹੁਤ ਵੱਡੇ ਘਰਾਣੇ 'ਚੋਂ ਹਾਂ, ਨਾ ਮੇਰੇ ਕੋਲੇ ਬਹੁਤ ਜ਼ਿਆਦਾ ਕੋਈ ਉਹ ਸੋਰਸ ਸੀਗੇ, ਨਾ ਹੀ ਮੇਰੀ ਕੋਈ ਜ਼ਿਆਦਾ ਬਹੁਤ ਉੱਪਰ ਸੀ ਐਮ ਲੈਵਲ 'ਤੇ ਜਾਂ ਪਾਰਟੀ 'ਚ ਬਹੁਤ ਵੱਡੀ ਪਕੜ ਵੀ ਮੇਰੀ ਨਹੀਂ ਸੀਗੀ। ਦੇਖੋ, ਅਗਰ ਇੱਕ ਆਮ ਬੰਦੇ ਨੂੰ ਲਿਆ ਕੇ ਡਿਪਟੀ ਮੇਅਰ ਬਣਾਇਆ ਜਾ ਸਕਦਾ।
ਇਹ ਤਾਂ ਬਣਾਇਆ ਗਿਆ ਨਾ ਕਿ ਤੁਹਾਡੀ ਛਵੀ ਸਹੀ ਹੈ।
ਹਾਂ, ਰੀਜ਼ਨ ਉਹਦਾ ਇਹੀ ਆ ਵੀਰ ਜੀ ਵੀ ਅਸੀਂ ਸਾਡੀ ਆਮ ਆਦਮੀ ਪਾਰਟੀ ਦੀ ਇੱਕੋ ਹੀ ਸੋਚ ਆ ਵੀ ਅਸੀਂ ਪਬਲਿਕ ਨੇ ਇਹ ਸ ਪਾਰਟੀ ਬਣਾਈ, ਸਰਕਾਰ ਲਿਆਂਦੀ ਆ, ਬਾਨਵੇਂ ਸੀਟਾਂ ਜਿਤਾਤੀਆਂ, ਮੇਅਰ ਬਣਾਤੇ, ਅਤੇ ਆਮ ਆਦਮੀ ਪਾਰਟੀ ਨੇ ਉਹ ਕੰਮ ਕਰਨਾ ਵਾ ਜਿਹੜੀ ਬਾਕੀ ਰਵਾਇਤੀ ਪਾਰਟੀਆਂ ਨੇ ਕੰਮ ਨਹੀਂ ਕੀਤਾ। ਜੋ ਕਿਹਾ ਉਹ ਕਰਕੇ ਦਿਖਾਵਾਂਗੇ।
ਸਰ, ਜਿਹੜੀ ਆਪੋਜੀਸ਼ਨ ਪਾਰਟੀਆਂ ਤੁਹਾਡੀਆਂ ਲੱਤਾਂ ਵੀ ਖਿੱਚਣਗੀਆਂ।
ਦੇਖੋ, ਓਪੋਜੀਸ਼ਨ ਦਾ ਕੰਮ ਹੀ ਹੈ ਜੀ ਉਹ ਕਰਨ। ਅਸੀਂ ਤਾਂ ਆਪਣਾ ਇੱਕ ਜੋ ਇੱਕ ਸਿੱਧਾ ਰਸਤਾ ਵਾ ਵੀ ਜੋ ਡਿਵੈਲਪਮੈਂਟ ਦੇ ਕੰਮ ਨੇ, ਜੋ ਲੋਕਾਂ ਦੇ ਕੰਮ ਨੇ। ਦੇਖੋ, ਕਾਰਪੋਰੇਸ਼ਨ ਦੇ ਵਿੱਚ ਕਿੰਨੇ ਲੋਕ ਖੱਜਲ ਹੁੰਦੇ ਨੇ, ਸਵੇਰੇ ਚੱਲ ਜਾਓ ਉੱਥੇ ਵਿਚਾਰਿਆਂ ਨੂੰ ਪਤਾ ਹੀ ਨਹੀਂ ਲੱਗਦਾ ਮੇਰਾ ਕੰਮ ਕਿਹਨੇ ਕਰਨਾ, ਕਿਹਨੇ ਨਹੀਂ ਕਰਨਾ। ਅਸੀਂ ਉਹ ਸਾਰੀਆਂ ਚੀਜ਼ਾਂ ਬਿਲਕੁਲ ਸਟੈਪ ਬਾਏ ਸਟੈਪ ਇੰਨੀ ਪਾਰਦਰਸ਼ਤਾ ਨਾਲ ਕਰਾਂਗੇ ਕਿ ਲੋਕਾਂ ਨੂੰ ਇਹ ਪਤਾ ਲੱਗੂਗਾ ਕਿ ਕੋਈ ਆਮ ਆਦਮੀ ਪਾਰਟੀ ਸਰਕਾਰ ਬਣੀ ਸੀ, ਉਹਨਾਂ ਦੇ ਕੋਈ ਮੇਅਰ ਆਏ ਸੀ ਅਤੇ ਉਹਨਾਂ ਨੇ ਇੱਕ ਵਧੀਆ ਵਧੀਆ ਲੀਡਰਸ਼ਿਪ ਚੱਲੀ ਅਤੇ ਅਸੀਂ ਲੋਕਾਂ ਨੂੰ ਇੱਕ ਰਾਹਤ ਮਹਿਸੂਸ ਕਰਾਵਾਂਗੇ।
ਸਰ, ਲੁਧਿਆਣੇ ਸ਼ਹਿਰ ਦੀ ਜਨਤਾ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ, ਇਹਦੇ ਬਾਰੇ ਦੱਸੋ।
ਦੇਖੋ, ਲੁਧਿਆਣੇ ਦੀ ਜਨਤਾ ਦਾ ਪਹਿਲਾਂ ਤਾਂ ਹੱਥ ਜੋੜ ਕੇ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਆਮ ਆਦਮੀ ਪਾਰਟੀ 'ਤੇ ਵਿਸ਼ਵਾਸ ਕੀਤਾ, ਮੇਅਰ ਬਣਿਆ, ਡਿਪਟੀ ਮੇਅਰ ਬਣੇ, ਸੀਨੀਅਰ ਡਿਪਟੀ ਮੇਅਰ ਬਣੇ। ਇਹ ਸਾਰੇ ਲੁਧਿਆਣਾ ਵਾਸੀਆਂ ਨੇ ਬਣਾਏ ਨੇ। ਤੁਹਾਡੀ ਤੁਹਾਡੇ ਲਈ ਦਿਨ ਰਾਤ ਇੱਕ ਚੌਵੀ ਘੰਟੇ ਸਾਰੀ ਲੀਡਰਸ਼ਿਪ, ਸਾਰੇ ਅਸੀਂ ਤੁਹਾਡੇ ਲਈ ਹਮੇਸ਼ਾ ਖੜ੍ਹੇ ਹਾਂ।
ਜਿਹਦੇ ਲਈ ਮੈਂ ਇੱਕੋ ਹੀ ਬੇਨਤੀ ਕਰਦਾ ਵੀ ਜਿਹੜਾ ਵਾਰਡ ਆ, ਚਾਹੇ ਲੁਧਿਆਣਾ ਸ਼ਹਿਰ ਆ, ਅਗਰ ਇਹਨੂੰ ਆਪਾਂ ਸਾਫ਼ ਸੁਥਰਾ ਰੱਖਣਾ ਚਾਹੁੰਦੇ ਹਾਂ, ਇਹਦੇ ਲਈ ਕਾਰਪੋਰੇਸ਼ਨ ਤਾਂ ਜੋ ਕਰ ਸਕਦੀ ਹੈ ਉਹ ਕਰੂਗੀ, ਪਰ ਤੁਹਾਡੇ ਸਹਿਯੋਗ ਦੀ ਬਹੁਤ ਲੋੜ ਹੈ। ਦੇਖੋ, ਅਗਰ ਆਪਾਂ ਸਵੇਰੇ ਉੱਠਦੇ ਹਾਂ, ਹਮੇਸ਼ਾ ਆਪਾਂ ਆਪਣੇ ਘਰ ਨੂੰ ਸਾਫ਼ ਸੁਥਰਾ ਰੱਖਦੇ ਹਾਂ, ਅਤੇ ਅਗਰ ਆਪਾਂ ਆਪਣਾ ਘਰ ਦੇ ਦਾਇਰਾ ਹੀ ਹੈ ਜਿਹੜਾ, ਮੈਂ ਤਾਂ ਉਨਾ ਕੁ ਸਮਝ ਲੈਂਦਾ, ਜੇ ਆਪਾਂ ਹਰ ਇਨਸਾਨ ਆਪਣੀ ਜ਼ਿੰਮੇਵਾਰੀ ਸਮਝ ਲਏ, ਆਪਾਂ ਆਪਣੇ ਦਾਇਰੇ ਨੂੰ ਨਾਲ ਦੀ ਜਿੰਨੀ ਕੁ ਆਪਣੀ ਬਾਊਂਡਰੀ ਵਾਲ ਆ, ਆਪਾਂ ਉਹਨੂੰ ਵੀ ਸਾਫ਼ ਸੁਥਰਾ ਰੱਖੀਏ, ਤਾਂ ਅਗਰ ਆਪਾਂ ਵੇਸਟੇਜ ਬਾਹਰ ਨਾ ਸਿੱਟੀਏ ਤਾਂ ਲੁਧਿਆਣਾ ਇੱਕ ਨੰਬਰ 'ਤੇ ਆਏਗਾ ਸਫਾਈ 'ਚ। ਅਸੀਂ ਤਾਂ ਆਪਣਾ ਫਰਜ਼ ਨਿਭਾਵਾਂਗੇ, ਪਰ ਤੁਹਾਡੀ ਵੀ ਇਸ ਮੈਂ ਆਸ ਕਰਦਾ ਵਾਂ ਤੁਸੀਂ ਹਮੇਸ਼ਾ ਸਾਥ ਦਿਓਗੇ।
ਠੀਕ ਹੈ ਜੀ, thank you sir.
ਧੰਨਵਾਦ।